ਮੈਂ ਧੂਰੀ ਤੋਂ ਆ। ਮੈਨੂੰ ਪੰਦਰਾਂ ਸਾਲ ਹੋ ਗਏ ਮੈਂ ਸੈਲਰ ਦੇ ਵਿੱਚ ਜੌਬ ਕਰਦਾ ਸੀ, ਲਗਾਤਾਰ ਇੱਕੋ ਹੀ ਸੈਲਰ ਦੇ ਵਿੱਚ, ਇੱਕੋ ਹੀ ਮਾਲਕ ਕੋਲੇ। ਮੈਨੂੰ ਨਹੀਂ ਪਤਾ ਸੀ ਮੇਰਾ ਸਮਾਂ, ਮੇਰੀ ਜ਼ਿੰਦਗੀ ਇੱਕੋ ਲਮ ਇੱਕੋ ਦਮ ਤਬਦੀਲ ਹੋ ਜੂ, ਪਰ ਮੇਰੀ ਜ਼ਿੰਦਗੀ ਇੱਕ ਦੋ ਸਾਲਾਂ ਦੇ ਵਿੱਚ ਇੰਨੀ ਕੁ ਬਦਲ ਗਈ, ਜਿਹੜਾ ਕੰਮ ਮੈਂ ਪਿਛਲੇ ਪੰਦਰਾਂ ਸਾਲਾਂ 'ਚ ਨਹੀਂ ਕੀਤਾ, ਉਹ ਮੈਂ ਦੋ ਸਾਲਾਂ 'ਚ ਕਰਤਾ। ਇੱਥੇ ਤਾੜੀਆਂ ਬਣਦੀਆਂ ਨੇ, ਤੁਸੀਂ ਮਾਰੀਆਂ ਨਹੀਂ, ਕੋਈ ਗੱਲ ਨਹੀਂ। ਜਿਹੜਾ ਕੰਮ ਮੈਂ ਪਿਛਲੇ ਪੰਦਰਾਂ ਸਾਲਾਂ 'ਚ ਨਹੀਂ ਕੀਤਾ, ਉਹ ਮੈਂ ਦੋ ਸਾਲਾਂ 'ਚ ਕਰਤਾ। ਮੇਰੇ ਪਿੰਡ ਵਲਡ ਵਾਲਾ ਧੂਰੀ ਦੇ ਨਾਲ, ਤੁਸੀਂ ਜਾ ਕੇ ਦੇਖ ਸਕਦੇ ਹੋ। ਮੈਨੂੰ ਲੋਕ ਸੈਲਰ ਵਾਲੇ ਨਾਮ ਤੋਂ ਭੁੱਲ ਗਏ, ਮੀਥਰ ਵਾਲੇ ਨਾਮ ਤੋਂ ਜਾਣਨ ਲੱਗ ਗਏ ਵੀ ਲਾਡੀ ਐਮ ਕੋਇਨ। ਜੇ ਧੂਰੀ ਦੇ ਕੋਈ ਆਲੇ ਦੁਆਲੇ ਕਿਸੇ ਦਾ ਕੰਮ ਹੈ ਮੀਥਰ ਦਾ, ਚਾਹੇ ਉਹਨੇ ਕਿਸੇ ਤੋਂ ਵੀ ਕੋਇਨ ਲਏ ਹੋਏ ਨੇ ਜਾਂ ਉਹਨੇ ਕੁਝ ਵੀ ਕਰਨਾ, ਤਾਂ ਲਾਡੀ ਨੂੰ ਯਾਦ ਕਰਦਾ। ਮੇਰਾ ਜਿਹੜਾ ਸਿਸਟਮ ਹੈ, ਜ਼ਿਆਦਾਤਰ ਆੜ੍ਹਤੀ ਐਸੋਸੀਏਸ਼ਨ ਨਾਲ, ਸੈਲਰ ਨਾਲ ਰਿਲੇਟਡ ਹੈ ਤੇ ਉਹਨਾਂ ਨਾਲ ਪਰਸਨਲੀ ਮਿਲਦਾਗਾ। ਮੇਰੀ ਮੀਟਿੰਗ ਤੇ ਨਹੀਂ ਆਉਂਦੇ ਕਿਸੇ ਤੇ ਵੀ, ਕਈ ਬੰਦੇ ਨਹੀਂ ਆਉਣਾ ਚਾਹੁੰਦੇ ਹੁੰਦੇ ਹਨਾ, ਉਹਨਾਂ ਨੂੰ ਪਰਸਨਲੀ ਮਿਲਣਾ ਪੈਂਦਾ। ਸੋ ਦੋਸਤੋ, ਮੈਂ ਇਸ ਮੀਥਰ ਚੋਂ ਇੰਨਾ ਕੁਝ ਖੱਟ ਲਿਆ, ਮੈਂ ਮੀਥਰ ਦਾ ਦੇਣਾ ਨਹੀਂ ਦੇ ਸਕਦਾ ਸਾਰੀ ਉਮਰ ਲਈ। ਔਰ ਸਵੇਰ ਤੋਂ ਲੈ ਕੇ ਜਦੋਂ ਬੰਦਾ ਨਹਾਉਂਦਾ, ਨਹਾ ਕੇ ਮੈਂ ਮੰਦਿਰ 'ਚ ਜਾਂਦਾ, ਜਾਣ ਤੋਂ ਬਾਅਦ ਮੇਰੇ ਕੋਲ ਉਸ ਟਾਈਮ ਤੋਂ ਮੀਥਰ ਦਾ ਕੰਮ ਸਟਾਰਟ ਹੋ ਜਾਂਦਾ। ਉਸ ਤੋਂ ਬਾਅਦ ਰਾਤ ਦੇ ਦਸ ਵੱਜਣ, ਗਿਆਰਾਂ ਵੱਜਣ, ਬਾਰਾਂ ਵੱਜਣ, ਮੈਂ ਸੈਲਰ 'ਚ ਵੀ ਨਹੀਂ ਜਾਂਦਾ। ਸੈਲਰ ਵਾਲੇ ਮਾਲਕ ਨੇ ਵੀ ਕਹਿ ਰੱਖਿਆ, ਕੋਈ ਗੱਲ ਨਹੀਂ, ਉਹਨੇ ਵੀ ਕੋਇਨ ਲਏ ਹੋਏ ਨੇ, ਪਤਾ ਨਹੀਂ ਇੱਕ ਲੱਖ ਸਵਾ ਲੱਖ ਉਹਦੇ ਕੋਲ ਵੀ ਕੋਇਨ ਹੈਗਾ, ਉਸ ਤੋਂ ਬਾਅਦ ਵੀ ਉਹਨੇ ਹੋਰ ਲੈ ਲਏ। ਉਹਦਾ ਵੀ ਇੱਕੋ ਹੀ ਕੰਮ ਹੈ ਵੀ ਤੂੰ ਸਾਰਾ ਦਿਨ ਮੀਥਰ ਨੂੰ ਸਮਰਪਿਤ ਹੈ। ਉਹਨਾਂ ਨੇ ਵੀ ਇੱਕ ਮੁੰਡਾ ਹੋਰ ਰੱਖ ਲਿਆ ਵੀ ਤੂੰ ਨਜ਼ਾਰੇ ਲੈ, ਕੰਮ ਕਰ, ਸਿੱਖ, ਜਿਹੜਾ ਕੁਛ ਮਰਜ਼ੀ ਸਿੱਖ। ਦੇਖੋ, ਇਹੋ ਜਿਹਾ ਮਾਲਕ ਵੀ ਨਹੀਂ ਮਿਲਦਾ ਕਿਸੇ ਨੂੰ। ਜਿੱਥੇ ਮੈਂ ਨੌਕਰੀ ਕਰਦਾ, ਉਹਨੇ ਵੀ ਮੈਨੂੰ ਖੁੱਲ੍ਹਾ ਛੱਡਿਆ ਹੋਇਆ। ਔਰ ਦੋਸਤੋ, ਮੈਂ ਦੱਸੂਗਾ ਤੁਹਾਨੂੰ ਵੀ ਮੈਂ ਕਾਰ ਤਾਂ ਸਾਰੀ ਉਮਰ ਨਹੀਂ ਲੈ ਸਕਦਾ ਸੀ, ਮੈਂ ਦੋ ਕਾਰਾਂ ਪਿੱਛੇ ਲੈ ਕੇ ਵੀ ਵੇਚ ਚੁੱਕਿਆ। ਸਕਾਰਪੀਓ ਐਨ ਲਿਆਇਆ, ਮੈਨੂੰ ਲੱਗਦਾ ਹੁਣ ਵੀ ਮੈਨੂੰ ਇਹ ਛੇਤੀ ਛੇਤੀ ਸਕਾਰਪੀਓ ਐਨ ਵੀ ਮੇਰੀ ਕਟਾਉਣਗੇ, ਫੋਰਚੂਨਰ ਲੈ ਕੇ ਦੇਣਗੇ। ਕਿਉਂ ਮੈਂ ਫੋਰਚੂਨਰ ਦੇ ਜਮਾਂ ਨੇੜੇ ਪਹੁੰਚਿਆ ਹੋਇਆ, ਸਿਰਫ ਇੱਕ ਕਦਮ ਦੀ ਦੂਰੀ ਹੈ, ਇੱਕ ਕਦਮ ਬਸ, ਮਾੜੇ ਦਿਨ ਖੁੱਲਣ ਤੋਂ ਹੋ ਸਕੇ ਛੇਤੀ ਨਿਕਲ ਜੇ ਕੰਮ। ਔਰ ਜਿਹੜਾ ਮੈਂ ਮਕਾਨ ਬਣਾਇਆ ਪਿੰਡ, ਕੋਠੀ ਬਣਾਈ ਹੈ, ਮੇਰੇ ਪਿੰਡ ਦੇ ਇੱਥੇ ਸੱਜਣ ਬੈਠੇ ਨੇ। ਮੈਂ ਸਾਰੀ ਉਮਰ ਮਕਾਨ ਨਹੀਂ ਬਣਾ ਸਕਦਾ ਸੀ, ਉਸੇ ਦੀ ਸੈਟਿੰਗ ਕਰਨੀ ਚਾਹੁੰਦਾ ਸੀ ਵੀ ਲੱਖ ਦੋ ਲੱਖ ਰੁਪਈਆ ਸੈਲਰ ਚੋਂ ਲੈ ਕੇ, ਐਡਵਾਂਸ ਤਿੰਨ ਲੱਖ ਰੁਪਈਆ ਲੈ ਕੇ ਮੈਂ ਮਕਾਨ ਤੇ ਇਸੇ 'ਚ ਹੀ ਫਰਸ਼ ਫੁਰਸ਼ ਲਵਾ ਲਾਂ। ਪਰ ਮੈਂ ਪਚਵੰਜਾ ਲੱਖ ਰੁਪਈਆ ਮਕਾਨ ਤੇ ਲਾਇਆ ਆਪਦੇ ਤੇ ਸੱਤ ਮਹੀਨੇ ਦੇ ਵਿੱਚ ਵਿੱਚ ਮਕਾਨ ਖੜਾ ਕਰਤਾ ਟੋਟਲੀ। ਟੋਟਲੀ ਇੱਕ ਵੀ ਨਟ ਲਾਉਣ ਵਾਲਾ ਨਹੀਂ ਹੈਗਾ ਘਰੇ, ਟੋਟਲੀ ਕੰਪਲੀਟ ਹੈ। ਰਿਹਾਇਸ਼ ਨਹੀਂ ਮੈਂ ਕੀਤੀ, ਰਿਹਾਇਸ਼ ਤੁਹਾਨੂੰ ਮੈਂ ਸਾਰਿਆਂ ਨੂੰ ਇਨਵਾਈਟ ਕਰਦਾ। ਸਤਾਰਾਂ ਫਰਵਰੀ ਦਾ ਜਾਗਰਣ ਹੈ, ਜਾਗਰਣ ਤੋਂ ਅਗਲੇ ਦਿਨ ਮੈਂ ਰਿਹਾਇਸ਼ ਕਰੂੰਗਾ। ਸਤਾਰਾਂ ਫਰਵਰੀ, ਸੌਰੀ, ਸਤਾਰਾਂ ਫਰਵਰੀ ਦਾ ਜਾਗਰਣ ਹੈ, ਜਾਗਰਣ ਤੋਂ ਬਾਅਦ ਮੈਂ ਰਿਹਾਇਸ਼ ਕਰੂੰਗਾ। ਇਸ ਟਾਈਮ ਕੋਠੀ ਕੰਪਲੀਟ ਹੈ। ਲੋਕ ਦੇਖਦੇ ਨੇ ਖੜ ਕੇ ਵੀ ਇਹ ਕੀ ਕਰਦਾ। ਹੁਣ ਤਾਂ ਚਲੋ ਕਿਸੇ ਨੂੰ ਪਤਾ ਹੀ ਨਹੀਂ ਵੀ ਕੀ ਕਰਦਾ, ਹੁਣ ਤਾਂ ਇਹ ਵੀ ਨਹੀਂ ਦੇਖਦੇ ਵੀ ਸਵੇਰੇ ਗੱਡੀ ਲੈ ਕੇ ਨਿਕਲ ਜਾਂਦੇ ਨੇ, ਆਥਣੇ ਆਉਂਦੇ ਨੇ, ਪਤਾ ਨਹੀਂ ਕੀ ਕਰਦੇ ਨੇ। ਪਰ ਪਤਾ ਸਭ ਨੂੰ ਹੈ ਵੀ ਕਰਦਾ ਕੀ ਹੈ। ਕੋਈ ਬੰਦਾ ਗੁਪਤ ਆ ਜਾਂਦਾ, ਕੋਈ ਬੰਦਾ ਕਿਸੇ ਦੇ ਨਾਲ ਆ ਜਾਂਦਾ। ਜਾਣੀ ਅੱਜ ਜੇ ਦੇਖਿਆ ਜਾਵੇ, ਮੇਰੇ ਪਿੰਡ 'ਚ, ਮੇਰੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਜਿਹਨੂੰ ਵੀ ਛੇੜਦੇ ਆ, ਹਰੇਕ ਬੰਦਾ mcoin ਨਾਲ ਜੁੜਿਆ ਹੋਇਆ, ਚਾਹੇ ਉਹ ਮੇਰੇ ਰਾਹੀਂ ਜੁੜਿਆ ਹੋਇਆ, ਚਾਹੇ ਕਿਸੇ ਰਾਹੀਂ ਹੋਰ ਜੁੜਿਆ ਹੋਇਆ, ਪਰ ਜੁੜਿਆ ਹੋਇਆ। ਜਿੰਨੀ ਵੀ ਕਮਿਊਨਿਟੀ ਆਪਾਂ ਜੋੜੀ ਆ ਜਾਂ ਜੁੜੇ ਨੇ ਲੋਕ, ਚਾਹੇ ਆਪਣੇ ਨਾਲ ਜੁੜੇ ਨੇ, ਚਾਹੇ ਜਿਹਦੇ ਨਾਲ ਮਰਜ਼ੀ ਜੁੜੇ ਨੇ, ਇੱਕ ਵੀ ਪਰਸਨ ਦਾ ਹੱਥ ਖੜਾ ਕਰਕੇ ਕਹਿ ਦੋ, ਇੱਕ ਵੀ ਨਵੇਂ ਪੈਸੇ ਦਾ ਨੁਕਸਾਨ ਨਹੀਂ ਹੋਇਆ। ਔਰ ਉਹਨੂੰ ਲੀਡਰ ਵਧੀਆ ਮਿਲਣਾ ਚਾਹੀਦਾ। ਸਾਨੂੰ ਜੀਵਨ ਗਰਗ ਜੀ ਨੇ ਇੰਨਾ ਸੋਹਣਾ ਸਿਸਟਮ ਸਮਝਾਇਆ ਔਰ ਅਸੀਂ ਉਹਨਾਂ ਦੀ ਹਰੇਕ ਗੱਲ ਮੰਨੀ। ਉਹਨਾਂ ਨੇ ਸਾਨੂੰ ਜਿਵੇਂ ਵੀ ਮੋੜਿਆ ਸੀ, ਉਹਨੂੰ ਗਾਹਾਂ ਦੁੱਗਣਾ ਕਰਕੇ ਮੋੜਿਆ ਆਪਣੀ ਟੀਮ ਨੂੰ, ਦੁੱਗਣਾ ਕਰਕੇ। ਕਿਵੇਂ ਦੁੱਗਣਾ ਕਰਕੇ? ਆਪਣੀ ਟੀਮ ਲੈ ਕੇ ਚੱਲੋ ਨਾਲ, ਤੁਸੀਂ ਆਪਣੇ ਆਪ ਹੀ ਗਰੋਥ ਕਰ ਜਾਓਗੇ। ਕਦੇ ਮੈਂ ਵਡਿਆਈ ਨਹੀਂ ਮਾਰਦਾ, ਮੈਂ ਕਦੇ ਵੀ ਆਪਣਾ ਨਹੀਂ ਸੋਚਿਆ, ਨਾ ਮੈਂ ਅੱਜ ਸੋਚਿਆ, ਨਾ ਮੈਂ ਕੱਲ੍ਹ ਨੂੰ ਸੋਚਾਂ। ਮੇਰੇ ਇੱਥੇ ਹੀ ਬੈਠੇ ਟੀਮ ਦੇ ਧੂਰੀ ਤੋਂ ਵੀ ਆਏ ਨੇ, ਹੋਰ ਵੀ ਆਏ ਨੇ। ਟੀਮ ਦੇਹਰਾਦੂਨ ਵੀ ਕੰਮ ਕਰਦੀ ਆ, ਯੂਪੀ 'ਚ ਵੀ ਕੰਮ ਕਰਦੀ ਆ, ਬਿਹਾਰ 'ਚ ਵੀ ਕੰਮ ਕਰਦੀ ਹੈ, ਰਾਜਸਥਾਨ 'ਚ ਵੀ ਕੰਮ ਕਰਦੀ ਹੈ, ਪੰਜਾਬ 'ਚ ਵੀ ਕੰਮ ਕਰਦੀ ਹੈ। ਡਾਇਰੈਕਟਰ ਦੇ ਨੇੜੇ ਲਾਤਾ ਮੈਨੂੰ, ਮੇਰੇ ਨੀਚੇ ਦੋ ਬਲੂ ਡਾਇਮੰਡ ਨਿਕਲੇ ਹੋਏ ਨੇ। ਡਾਇਰੈਕਟਰ ਦਾ ਥੋੜਾ ਜਿਹਾ ਵੋਲੀਅਮ ਰਹਿੰਦਾ, ਉਹ ਟਫ ਜਿਹਾ ਹੋ ਗਿਆ ਸੀ ਕੰਮ ਵਿੱਚ ਦੀ ਆ ਕੇ ਵੋਲੀਅਮ ਦਾ, ਉਹ ਚੱਕਰ ਪਿਆ ਹੋਇਆ, ਉਹ ਵੀ ਹੋ ਜੂ ਕਲੀਅਰ ਆਹੀ ਦਸ ਵੀਹ ਦਿਨਾਂ ਦੇ ਵਿੱਚ ਵਿੱਚ ਹੋ ਜਾਣਾ। ਤੇ ਦੋਸਤੋ, ਦਿਲੋਂ ਕਰੋ। ਮੈਂ ਹਮੇਸ਼ਾ ਮੀਟਿੰਗ ਦੇ ਵਿੱਚ ਇੱਕੋ ਹੀ ਗੱਲ ਕਹਿੰਦਾ ਹੁੰਦਾ ਵੀ ਦਿਮਾਗ ਤੋਂ ਬੰਦਾ ਆਉਂਦਾ ਜ਼ਰੂਰ ਆ ਮੀਥਰ ਦੇ ਵਿੱਚ, ਪਰ ਉਹ ਲਾਉਂਦਾ ਪਤਾ ਕੀ ਆ ਵੀ ਲੱਖ ਦੋ ਲੱਖ ਲਾਓ, ਢਾਈ ਲੱਖ ਕੱਢੋ ਤੇ ਪਾਸੇ ਹੋ ਜਾਓ। ਸਾਡਾ ਮੇਰਾ ਮਕਸਦ ਇਹ ਨਹੀਂ ਸੀ ਮੈਂ ਨੈਟਵਰਕਰ ਬਣ ਜਾਊਂਗਾ, ਮੇਰਾ ਮਕਸਦ ਇਹ ਨਹੀਂ ਸੀ ਮੈਂ ਲੋਕਾਂ ਨੂੰ ਕੁਆਇਨ ਦਵਾਉਣ ਲੱਗ ਜਾਊਂਗਾ, ਮੇਰਾ ਮਕਸਦ ਕੁਝ ਨਹੀਂ ਸੀ। ਮੈਂ ਤਾਂ ਸਿਰਫ ਇੱਕ ਦਸ ਹਜ਼ਾਰ ਛਿਆਨਵੇਂ ਸੌ ਰੁਪਈਆ ਲਾਇਆ ਸੀ ਵੀ ਚੱਲ ਕੋਈ ਗੱਲ ਨਹੀਂ, mcoin ਲੈ ਲੈਣੇ। ਕਿਉਂ ਪਹਿਲਾਂ ਵੀ ਮੈਂ ਕੁਆਇਨਾਂ 'ਚ ਹੀ ਕੰਮ ਕਰਦਾ ਸੀ, ਕਦੇ ਬਿਟ ਕੁਆਇਨ ਲੈ ਲਿਆ, ਕਦੇ ਕੁਛ ਲੈ ਲਿਆ, ਕਦੇ ਕੁਛ ਵੇਚ ਲਿਆ। ਮੈਨੂੰ ਸ਼ਾਮ ਤੱਕ ਦਾ ਹਜ਼ਾਰ ਪੰਜ ਸੌ ਰੁਪਈਆ ਬਣ ਜਾਂਦਾ ਸੀ। ਸੈਲਰ ਦੇ ਵਿੱਚ ਵੀ ਮੈਂ ਇਹੀ ਕੰਮ ਕਰਦਾ ਸੀ ਤਿੰਨ ਚਾਰ ਸਾਲ ਪਹਿਲਾਂ mcoin ਤੋਂ। ਮੈਂ ਸ਼ਾਮ ਤੱਕ ਦਾ ਹਜ਼ਾਰ ਦੋ ਹਜ਼ਾਰ ਰੁਪਈਏ ਦਾ ਮੱਥਾ ਮਾਰਦਾ ਸੀ, ਬਣ ਗਿਆ ਬਹੁਤ ਹੈ। ਪਰ mcoin ਨਾਲ ਕਿਵੇਂ ਕੰਮ ਕਰਨਾ ਕਿਵੇਂ ਸਟਾਰਟ ਕੀਤਾ? ਇੱਕ ਸਾਲ ਕੁਛ ਨਹੀਂ ਕੀਤਾ, ਸਿਰਫ ਛਿਆਨਵੇਂ ਸੌ ਰੁਪਈਆ ਲਾਇਆ, ਚੌਵੀ ਸੌ ਕੁਆਇਨ ਮਿਲ ਗਿਆ, ਬਹਿ ਗਏ। ਪਰ ਸਬੱਬ ਬਣਿਆ, ਇੱਕ ਐਲ ਡੀ ਪੀ ਹੋਈ। ਕਿਸਮਤ ਜਾਗਦੀ ਹੁੰਦੀ ਹੈ, ਕਹਿੰਦੇ ਪਤਾ ਨਹੀਂ ਹੁੰਦਾ, ਪਰਮਾਤਮਾ ਕਦੇ ਵੀ ਤੁਹਾਨੂੰ ਬੈਗ ਭਰ ਕੇ ਪੈਸਿਆਂ ਦਾ ਨਹੀਂ ਦੇ ਕੇ ਜਾਂਦਾ। ਰੱਬ ਖੁਦ ਬੇ ਖੁਦ ਆਪਣੇ ਆਪ ਤੁਹਾਡੇ ਕੋਲ ਨਹੀਂ ਆਉਂਦਾ, ਕਿਸੇ ਨੂੰ ਬੰਦੇ ਦੇ ਰੂਪ 'ਚ ਭੇਜਦਾ ਹੁੰਦਾ। ਮੇਰੇ ਕੋਲ ਪੰਜ ਹਜ਼ਾਰ ਰੁਪਈਆ ਨਹੀਂ ਸੀ ਆਫ ਸੀਜ਼ਨ the seller ਦਾ, ਜੂਨ ਦਾ ਮਹੀਨਾ ਦੀ ਆਫ ਸੀਜ਼ਨ 'ਚ ਸੈਲਰ ਵਾਲਿਆਂ ਕੋਲ ਪੈਸੇ ਨਹੀਂ ਹੁੰਦੇ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ। ਆਫ ਸੀਜ਼ਨ ਦੀ ਕਹਿੰਦੇ ਪੰਜ ਹਜ਼ਾਰ ਰੁਪਈਆ ਐਲ ਡੀ ਪੀ ਦੀ ਮੀਟਿੰਗ ਹੈ ਜੀ, ਪੰਜ ਹਜ਼ਾਰ ਰੁਪਈਆ ਲੱਗੂ। ਮੈਂ ਕਿਹਾ ਜੀ ਮੈਨੂੰ ਲੈ ਕੇ ਚੱਲੋ। ਇੱਥੇ ਹੀ ਬੈਠਾ ਕਸੀਲ ਗਰਗ, ਇਹ ਆਪ ਨਹੀਂ ਗਿਆ, ਇਹਨੇ ਮੇਰਾ ਪੰਜ ਹਜ਼ਾਰ ਰੁਪਈਆ ਭਰਿਆ, ਮੈਨੂੰ ਭੇਜਿਆ। ਮੈਂ ਗਿਆ, ਰੂਮ 'ਚ ਪੈ ਗਿਆ। ਉੱਥੇ ਵੀ ਕਹਿੰਦੇ ਹੁੰਦੇ ਕਹਿਣਾ ਨਹੀਂ ਚਾਹੀਦਾ, ਪਰਮਾਤਮਾ ਦਾ ਕੋਈ ਪਤਾ ਨਹੀਂ ਹੁੰਦਾ। ਚਹਿਲ ਸਾਹਿਬ, ਅਮਨ ਗੋਰੀਆ ਜੀ, ਇਹਨਾਂ ਦੇ ਨਾਲ ਮੇਰਾ ਰੂਮ ਅਟੈਚ ਕਰਤਾ। ਮੈਂ ਇਹਨਾਂ ਨੂੰ ਜਾਣਦਾ ਨਹੀਂ ਸੀ। ਸਾਡੀ ਇੰਨੀ ਗੂੜ੍ਹੀ ਯਾਰੀ ਦੋਸਤੀ ਪਈ, ਉਸ ਦੋ ਹਜ਼ਾਰ ਇੱਕੀ ਦੀ ਗੱਲ ਹੈ ਇਹ, ਇੰਨੀ ਯਾਰੀ ਦੋਸਤੀ ਗੂੜ੍ਹੀ ਪਈ। ਮੈਂ ਮੀਟਿੰਗ 'ਚ ਨਹੀਂ ਜਾਂਦਾ ਸੀ, ਮੈਂ ਬੈੱਡ ਤੇ ਪਿਆ, ਟੀਵੀ ਲਾ ਲਿਆ, ਫਿਲਮ ਲਾ ਲਈ। ਮੈਂ ਕਿਹਾ ਤੁਸੀਂ ਜਾਓ ਮੀਟਿੰਗ ਤੇ, ਮੇਰਾ ਕੋਈ ਕੰਮ ਨਹੀਂ, ਮੇਰੇ ਕੋਲ ਬਹੁਤ ਕੁਆਇਨ ਨੇ। ਜਦੋਂ ਅਸੀਂ ਗਏ ਸੀ, ਕੁਆਇਨ ਵੀ ਮੇਰੇ ਕੋਲ ਤੀਹ ਪੈਂਤੀ ਹਜ਼ਾਰ ਸੀ ਉਦੋਂ, ਕੁਆਇਨ ਮੈਂ ਹੋਰ ਲੈ ਲਏ ਸੀਗੇ। ਇਹਨਾਂ ਕੋਲ ਆਪਦਿਆਂ ਕੋਲ ਇੰਨੇ ਕੁਆਇਨ ਨਹੀਂ ਸੀ। ਮੇਰੇ ਕੋਲ ਰੈਂਕ ਕਾਹਦਾ ਸੀ? ਐਗਜ਼ੀਕਿਊਟਿਵ ਦਾ। ਕਿਉਂ ਮੈਂ ਰੈਂਕ ਕੱਢੇ ਨਹੀਂ, ਮੈਂ ਕੁਆਇਨ ਲੈ ਲਏ ਸੀਗੇ। ਮੈਂ ਕਿਹਾ ਯਾਰ ਬਹੁਤ ਕੁਆਇਨ ਨੇ ਸਾਡੇ, ਕਿਹੜਾ ਕੰਮ ਕੁੰਮ ਨਹੀਂ ਆਪਾਂ ਕਰਨਾ। ਪਰ ਇਹ ਧੱਕੇ ਧੁੱਕੇ ਨਾਲ ਮੈਨੂੰ ਲੈ ਗਏ। ਪਹਿਲੇ ਦਿਨ ਤਾਂ ਮੈਂ ਅੱਖ ਬਚਾ ਕੇ ਨਿਕਲਿਆ ਆ। ਦੂਏ ਦਿਨ ਮੇਰਾ ਇਹਨਾਂ ਨੇ ਸਾਰਾ ਦਿਨ ਅੰਦਰ ਐਲ ਡੀ ਪੀ ਚਲਵਾਤਾ, ਅਨੁਰਾਗ ਗੇਰਾ ਜੀ ਐਲ ਡੀ ਪੀ ਚ ਸਮਝਾ ਰਹੇ ਸੀ। ਉਹ ਦਿਨ ਤੇ ਅੱਜ ਦਿਨ ਉਹ ਦਿਨ ਦੋ ਸਾਲ ਹੋ ਗਏ ਤੇ ਅੱਜ ਜ਼ਿੰਦਗੀ ਬਦਲ ਗਈ। ਗੱਡੀ 'ਚੋਂ ਪੈਰ ਲਹਿੰਦਾ ਨਹੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ। ਲੋਕ ਬਹੁਤ ਲੱਗਦੇ ਵੀ ਨੇ, ਲੋਕ ਬਹੁਤ ਖੁਸ਼ ਵੀ ਹੁੰਦੇ ਨੇ। ਸਵੇ ਸੋਚਦੇ ਸੀ ਮੇਰਾ ਸੈਲਰ ਦਾ ਮਾਲਕ ਆ, ਗੱਡੀ 'ਚ ਆਉਂਦਾ ਯਾਰ, ਗੱਡੀ 'ਚ ਜਾਂਦਾ, ਕਿੱਥੋਂ ਇਹ ਤੇਲ ਪਵਾਉਂਦਾ ਉਹ, ਪਰ ਹੁਣ ਪਤਾ ਲੱਗਦਾ ਵੀ ਨਜ਼ਾਰਾ ਹੀ ਬਹੁਤ ਹੈ। ਜਿੰਨਾ ਤੁਸੀਂ ਖਰਚਾ ਕਰੋਗੇ, ਉਹ ਦੁੱਗਣੀ ਤਿੱਗਣੀ ਰਫ਼ਤਾਰ ਨਾਲ ਪੈਸਾ ਆਉਂਦਾ। ਇਹ ਸਮਝ ਕਦੋਂ ਲੱਗਦੀ ਹੈ? ਜਦੋਂ ਪੈਸੇ ਆਉਂਦੇ ਨੇ। ਆਪਾਂ ਕਹਿੰਦੇ ਨੇ ਪੈਸੇ ਖਰਚਦੇ ਫਿਰਦੇ ਨੇ, ਤੁਸੀਂ ਖਰਚਾ ਕਰਨਾ ਸ਼ੁਰੂ ਤਾਂ ਕਰੋ, ਤੁਹਾਡੇ ਕੋਲ ਦੁੱਗਣੀ ਤਿੱਗਣੀ ਰਫ਼ਤਾਰ ਨਾਲ ਖਰਚਾ ਮੁੜੂਗਾ। ਕਦੇ ਵੀ ਇਹ ਚੀਜ਼ਾਂ ਨਾ ਸੋਚੋ ਵੀ ਆਪਾਂ ਉੱਥੇ ਗੱਡੀ ਲੈ ਕੇ ਨਹੀਂ ਜਾਣੀ, ਉੱਥੇ ਆਪਾਂ ਆਹ ਕੱਪੜਾ ਲੀੜਾ ਨਹੀਂ। ਤੁਸੀਂ ਖਰਚਾ ਕਰਕੇ ਤਾਂ ਦੇਖੋ, ਖਰ- ਖਰਚਾ ਕਰੋਗੇ, ਦੁੱਗਣੀ ਤਿੱਗਣੀ ਰਫ਼ਤਾਰ ਨਾਲ ਤੁਹਾਡੇ ਕੋਲ ਵਾਪਸ ਆਊਗਾ। ਸੋ ਮੈਂ ਤਾਂ ਇਹੀ ਕਹੂੰਗਾ ਵੀ ਦਿਮਾਗ ਨਾਲ ਬਹੁਤਾ ਟਾਈਮ ਨਹੀਂ ਕੋਈ ਕੰਮ ਚੱਲਦਾ ਹੁੰਦਾ। ਇੱਕ ਮਾਲਕ ਕੋਲੇ ਪ੍ਰਾਈਵੇਟ ਜੌਬ ਕਰਨੀ ਪੰਦਰਾਂ ਸਾਲ, ਉਹ ਵੀ ਖਾਲਾ ਜੀ ਦਾ ਵਾੜਾ ਨਹੀਂ। ਆਪਾਂ ਸਾਰੇ ਹੀ ਬੈਠੇ ਆ, ਕੋਈ ਪ੍ਰਾਈਵੇਟ ਜੌਬ ਵਾਲਾ ਬੈਠਾ, ਕੋਈ ਸਰਕਾਰੀ ਵਾਲਾ ਬੈਠਾ, ਔਰ ਉਹ ਮਾਲਕ ਕਹਿੰਦੇ ਤੂੰ ਨਜ਼ਾਰੇ ਲੈ, ਜਿਹੜਾ ਕੁਛ ਮਰਜ਼ੀ ਕਰ, ਜਿੱਥੇ ਮਰਜ਼ੀ ਜਾ, ਕੁਛ ਮਰਜ਼ੀ ਕਰ। ਉਹਨੇ ਵੀ ਵੀਹ ਪੱਚੀ ਲੱਖ ਰੁਪਈਆ mcoin ਚ ਲਾਇਆ ਹੋਇਆ, ਵੀਹ ਪੱਚੀ ਲੱਖ ਰੁਪਈਆ। ਕਦੇ ਕਿਸੇ ਮੀਟਿੰਗ ਤੇ ਨਹੀਂ ਆਇਆ, ਇੱਕ ਅੱਧੀ ਵਾਰ ਆਇਆ ਹੋ, ਇੱਕ ਵਾਰ ਗੋਆ ਜ਼ਰੂਰ ਗਿਆ ਸੀ ਨਾਲ। ਹਸਮੁਖ ਬੰਦਾ ਵਧੀਆ, ਪਰ ਮੈਨੂੰ ਖੁੱਲ੍ਹਾ ਛੱਡਿਆ ਹੋਇਆ। ਮੈਂ ਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਿਲੋਂ ਕੰਮ ਕਰਦਾ, ਦਿਲੋਂ। ਮੇਰੇ ਕੰਨੀ ਮੇਰਾ ਨਫਾ ਹੋਵੇ, ਮੇਰਾ ਨੁਕਸਾਨ- ਨੁਕਸਾਨ ਹੋਵੇ, ਨੁਕਸਾਨ ਪਰਮਾਤਮਾ ਨੇ ਹੋਣ ਹੀ ਨਹੀਂ ਦਿੱਤਾ ਕਦੇ, ਫਾਇਦੇ ਹੀ ਫਾਇਦੇ ਹੋਏ ਨੇ। ਅੱਗੇ ਬਹੁਤ ਹੋਰ ਕੁਝ, ਬਹੁਤ ਕੁਝ ਬਦਲਣਾ ਜ਼ਿੰਦਗੀ 'ਚ, ਪਰ ਮੈਂ ਮੀਥਰ ਦਾ ਦੇਣਾ ਨਹੀਂ ਦੇ ਸਕਦਾ। ਇੱਕ ਪ੍ਰੋਜੈਕਟ ਆਇਆ, ਆਪਣੇ ਨਾਲ ਜੁੜਿਆ, ਜੁੜਨ ਤੋਂ ਬਾਅਦ ਉਹਨੇ ਜ਼ਿੰਦਗੀ ਇਹੋ ਜਿਹੀ ਬਦਲਤੀ, ਇਹੋ ਜਿਹੀ ਜ਼ਿੰਦਗੀ ਬਦਲਤੀ। ਮੇਰੇ ਰਿਸ਼ਤੇਦਾਰ, ਮੇਰੇ ਪਿੰਡ ਦੇ, ਮੇਰਾ ਆਸ ਗੁਆਂਢ ਵੀ ਇਹ ਕਹਿੰਦਾ ਵੀ ਇਹਨੇ ਇਹੋ ਜਿਹਾ ਕੀ ਕਰ ਲਿਆ, ਇਹੋ ਜਿਹਾ ਕੀ ਤੀਰ ਮਾਰ ਲਿਆ ਜਿਹੜਾ ਸੱਤ ਅੱਠ ਮਹੀਨੇ 'ਚ ਇਹਨੇ ਸਾਰਾ ਕੁਝ ਹੀ ਕਰਤਾ। ਸੋ ਦੋਸਤੋ, ਤੁਸੀਂ ਸਾਰੇ ਕਰ ਸਕਦੇ ਹੋ ਇਹ। ਸਾਰੇ ਇਕੱਲੇ ਇਕੱਲੇ ਬੰਦੇ ਦੇ ਅਲੱਗ-ਅਲੱਗ ਦਿਮਾਗ, ਅਲੱਗ-ਅਲੱਗ ਦਿਲ ਆ। ਦੇਖੋ, ਕੋਈ ਬੰਦੇ ਦੀ ਸੋਚਣੀ ਕਿਹੋ ਜਿਹੀ ਹੁੰਦੀ ਹੈ, ਕਿਸੇ ਦੀ ਕਿਹੋ ਜਿਹੀ ਹੁੰਦੀ ਹੈ, ਪਰ ਅੱਜ ਇੱਕ ਚੀਜ਼ ਪ੍ਰਣ ਲੈ ਕੇ ਜਾਇਓ ਨਾਲ ਵੀ ਜੇ ਮੇਰੀ ਜ਼ਿੰਦਗੀ ਬਦਲ ਸਕਦੀ ਹੈ ਤਾਂ ਤੁਹਾਡੀ ਵੀ ਬਦਲ ਸਕਦੀ ਹੈ। ਬਦਲੂ ਕਿੱਥੋਂ? ਅੱਜ ਕਸਮ ਖਾ ਕੇ ਜਾਇਓ ਵੀ ਜੇ ਤੁਸੀਂ ਲੱਖ ਰੁਪਈਆ ਲਾਉਣੇ ਹੋ, ਕਦੇ ਇਹ ਸੋਚ ਕੇ ਨਾ ਲਾਇਓ ਵੀ ਡੇਢ ਲੱਖ ਕੱਢ ਕੇ ਪਾਸੇ ਹੋ ਜਾਵਾਂਗੇ। ਤੁਸੀਂ ਇਹ ਸੋਚ ਕੇ ਲਾਇਓ ਵੀ ਕਰੋੜ ਰੁਪਈਆ ਕੱਢਣਾ, ਉਹ ਕਿਵੇਂ ਨਿਕਲੂ? ਜੇ ਦਿਲੋਂ ਜੁੜੋਗੇ ਨਿਕਲੂਗਾ। ਸਿਸਟਮ ਨਾਲ ਚੱਲੋਗੇ, ਬਹੁਤ ਕੁਛ ਹੈ। ਆਪਾਂ ਇਹਨੂੰ ਰੁਪਈਏ ਨਾਲ ਸਰਕੂਲੇਟ ਬਣਾ ਕਰੋ, ਆਪਾਂ ਸਮਾਂ ਵੀ ਦੇਖੋ। ਅਗਲਾ ਕਹਿ ਦਿੰਦਾ ਲਾਡੀ ਨੇ ਆਹ ਕੁਛ ਕਰ ਲਿਆ, ਪਰ ਲਾਡੀ ਦੀ ਤਪੱਸਿਆ ਤਾਂ ਨਹੀਂ ਦੇਖਦਾ ਅਗਲਾ। ਹਰੇਕ ਬੰਦਾ ਆਉਂਦਾ, ਦਿਮਾਗ ਨਾਲ ਲਾਉਂਦਾ, ਦੋ ਢਾਈ ਲੱਖ ਲਾਉਂਦਾ, ਉਹਨੂੰ ਤਾਂ ਫਟਾਫਟ ਰੋਟੇਟ ਕਰਨ ਦੀ ਲੱਗੀ। ਰੋਟੇਟ ਕੁਛ ਨਹੀਂ ਹੁੰਦਾ, ਪੈਸਾ ਇਹਦੇ ਵਿੱਚ ਵੀ ਡਬਲ ਨਹੀਂ ਹੁੰਦਾ ਦਿਨ ਰਾਤ 'ਚ। ਇਹਦੇ ਵਿੱਚ ਵੀ ਬਹੁਤ ਕੁਛ ਹੈ, ਸਿੱਖਣ ਨੂੰ ਬਹੁਤ ਕੁਛ ਮਿਲਦਾ। ਸਿੱਖ ਕੇ ਕਰੋਗੇ, ਦਿਲੋਂ ਕਰੋਗੇ ਤਾਂ ਬਹੁਤ ਕੁਛ ਹੈ। ਸੋ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਮੇਰੇ ਸਾਰੇ ਦੋਸਤਾਂ ਮਿੱਤਰਾਂ ਦਾ ਔਰ ਮੇਰੀ ਟੀਮ ਦਾ, ਸਾਰੀਆਂ ਟੀਮਾਂ ਦਾ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਮੌਕਾ ਮਿਲਿਆ ਪੰਜ ਮਿੰਟ ਦਾ, ਮੈਂ ਆਪਣੀ ਸਾਰੀ ਤੁਹਾਨੂੰ ਕਹਾਣੀ ਦੱਸਤੀ ਵੀ ਮੈਂ ਇਸ ਤਰ੍ਹਾਂ ਆਇਆ ਸੀ ਕਿਸੇ ਸਿਸਟਮ ਨਾਲ। ਮੈਂ ਪਹਿਲਾਂ ਵੀ ਨੈਟਵਰਕ ਨਹੀਂ ਸੀ, ਪਹਿਲਾਂ ਮੈਂ ਦੱਸ ਦਿੱਤਾ ਪਹਿਲਾਂ ਮੈਂ ਕੀ ਕਰਦਾ ਸੀ, ਹੁਣ ਮੈਂ ਕੀ ਕਰਦਾ, ਔਰ ਅੱਗੇ ਮਿੱਤਰ ਨਾਲ ਹੀ ਆ ਸਾਰੀ ਜ਼ਿੰਦਗੀ, ਕੋਈ ਕੰਮ ਨਹੀਂ ਕਰਨਾ। ਸੋ thank you ਦੋਸਤੋ।